ਕੀ ਤੁਸੀਂ ਵੀ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦੇ ਹੋ? ਕਿ ਤੁਸੀਂ ਵੀ ਅਮੀਰ ਹੋਣਾ ਚਾਹੁੰਦੇ ਹੋ, ਪਰ ਤੁਹਾਨੂੰ ਕੋਈ ਰਸਤਾ ਨਹੀਂ ਲੱਭ ਰਿਹਾ ਕਿ ਕਿਵੇਂ ਅਮੀਰ ਹੋਇਆ ਜਾਵੇ? ਤੁਹਾਨੂੰ ਮੈਂ ਦੱਸੂੰਗਾ ਉਹ ਪੰਜ ਆਦਤਾਂ ਜਿਹਦੇ ਨਾਲ ਅਮੀਰ ਲੋਕ ਹੋਰ ਜ਼ਿਆਦਾ ਅਮੀਰ ਹੁੰਦੇ ਜਾ ਰਹੇ ਨੇ। ਜੇ ਤੁਸੀਂ ਵੀ ਉਹ ਚੀਜ਼ਾਂ ਫੋਲੋ ਕਰੋਗੇ, ਤੁਸੀਂ ਵੀ ਬਹੁਤ ਜਲਦੀ ਅਮੀਰ ਹੋਣ ਲੱਗ ਜਾਓਗੇ। ਤਾਂ ਆਓ ਗੱਲ ਕਰੀਏ ਉਹ ਪੰਜ ਆਦਤਾਂ ਬਾਰੇ। ਸਭ ਤੋਂ ਪਹਿਲਾ ਪੁਆਇੰਟ ਹੈ, ਅਮੀਰ ਲੋਕ ਸਵੇਰੇ ਜਲਦੀ ਉੱਠਦੇ ਹਨ। ਅਮੀਰ ਲੋਕ ਸਵੇਰ ਦੇ ਚਾਰ ਵਜੇ ਤੋਂ ਸੱਤ ਵਜੇ ਤੱਕ ਦੇ ਸਮੇਂ ਨੂੰ ਗੋਲਡਨ ਆਵਰ ਮੰਨਦੇ ਹਨ। ਉਹ ਮੰਨਦੇ ਹਨ ਕਿ ਸਵੇਰੇ ਆਪਣਾ ਦਿਮਾਗ ਤਾਜ਼ਾ ਹੁੰਦਾ ਹੈ ਤੇ ਆਪਣੀ ਸੋਚ ਕਲੀਅਰ ਹੁੰਦੀ ਹੈ ਅਤੇ ਆਪਣਾ ਫੋਕਸ ਸੌ ਪਰਸੈਂਟ ਹੁੰਦਾ ਹੈ ਹਰ ਚੀਜ਼ ਦੇ ਉੱਪਰ। ਸਵੇਰੇ ਉੱਠਣ ਦੇ ਫਾਇਦੇ ਕੀ ਹਨ? ਨਾ ਆਪਾਂ ਨੂੰ ਸਵੇਰੇ ਉੱਠ ਕੇ ਜਲਦੀ ਕੋਈ ਕਾਲ ਜਾਂ ਮੈਸੇਜ ਆਊ, ਕਿਉਂਕਿ ਦੂਸਰੇ ਲੋਕ ਸੁੱਤੇ ਪਏ ਹੁੰਦੇ ਹਨ ਅਤੇ ਅਮੀਰ ਲੋਕ ਸੋਚਦੇ ਹਨ ਕਿ ਉਹਨਾਂ ਦੇ ਸੁੱਤੇ ਸੁੱਤੇ ਉਹ ਤਿੰਨ ਚਾਰ ਕੰਮ ਨਿਪਟਾ ਦਿੰਦੇ ਹਨ। ਸਵੇਰੇ ਉਹ ਤਾਂ ਵੀ ਜਲਦੀ ਉੱਠਦੇ ਹਨ ਕਿਉਂਕਿ ਸਵੇਰੇ ਪੀਸਫੁਲ ਐਨਵਾਇਰਮੈਂਟ ਹੁੰਦਾ ਹੈ, ਉਹਨਾਂ ਨੂੰ ਸ਼ਾਂਤੀ ਮਿਲਦੀ ਹੈ ਤੇ ਮੈਡੀਟੇਸ਼ਨ ਕਰਦੇ ਹਨ ਤੇ ਵਰਕਆਊਟ ਕਰਦੇ ਹਨ, ਜਿਹਦੇ ਨਾਲ ਉਹਨਾਂ ਦਾ ਦਿਮਾਗ ਵੀ ਸ਼ਾਂਤ ਰਹਿੰਦਾ ਹੈ। ਟਿਮ ਕੁੱਕ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਕਿ ਐਪਲ ਦੇ ਸੀਈਓ ਹਨ ਅੱਜ ਦੇ ਟਾਈਮ ਦੇ ਵਿੱਚ। ਉਹ ਵੀ ਸਵੇਰੇ ਸਾਢੇ ਚਾਰ ਵਜੇ ਉੱਠਦੇ ਹਨ ਅਤੇ ਸਵੇਰੇ ਉੱਠ ਕੇ ਮੇਲਸ ਵਗੈਰਾ ਚੈੱਕ ਕਰਦੇ ਹਨ ਤੇ ਵਰਕਆਊਟ ਕਰਦੇ ਹਨ। ਅਤੇ ਇਲੋਨ ਮਸਕ ਤਾਂ ਬਹੁਤ ਹੀ ਮਸ਼ਹੂਰ ਹੈ, ਉਸ ਨੂੰ ਸਾਰੇ ਜਾਣਦੇ ਹਨ ਤੇ ਉਹ ਸਵੇਰੇ ਛੇ ਵਜੇ ਉੱਠ ਕੇ ਆਪਣਾ ਵਰਕਆਊਟ ਵਗੈਰਾ ਕਰਦੇ ਹਨ। ਮਤਲਬ ਕਿ ਆਲਮੋਸਟ ਸਾਰੇ ਅਮੀਰ ਬੰਦੇ ਸਵੇਰੇ ਜਲਦੀ ਹੀ ਉੱਠਦੇ ਹਨ। ਪੁਆਇੰਟ ਨੰਬਰ ਦੋ ਹੈ ਜੀ, ਉਹ ਰੋਜ਼ਾਨਾ ਨਵੀਂ ਜਾਣਕਾਰੀ ਸਿੱਖਦੇ ਹਨ। ਮਤਲਬ ਕਿ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਲਈ ਨਵੇਂ-ਨਵੇਂ ਸਕਿੱਲਸ ਸਿੱਖਦੇ ਰਹਿੰਦੇ ਹਨ ਕਿ ਜਿਹਦੇ ਨਾਲ ਕਿ ਉਹਨਾਂ ਦਾ ਬਿਜ਼ਨਸ ਹੋਰ ਗਰੋਥ ਹੁੰਦਾ ਰਹਿੰਦਾ ਹੈ। ਅਮੀਰ ਲੋਕ ਹਰ ਰੋਜ਼ ਕਿਤਾਬਾਂ ਪੜ੍ਹਦੇ ਹਨ ਅਤੇ ਪੋਡਕਾਸਟ ਵਗੈਰਾ ਦੇਖਦੇ ਹਨ ਬਿਜ਼ਨਸ ਦੇ ਨਾਲ ਰਿਲੇਟਡ ਅਤੇ ਨਵੀਆਂ-ਨਵੀਆਂ ਸਕਿੱਲਸ ਸਿੱਖਦੇ ਰਹਿੰਦੇ ਹਨ। ਤੁਸੀਂ ਵਾਰਨ ਬਫੇਟ ਨੂੰ ਤਾਂ ਜਾਣਦੇ ਹੋ, ਆਪਣੇ ਦਿਨ ਦਾ ਅੱਸੀ ਪਰਸੈਂਟ ਹਿੱਸਾ ਸਿਰਫ ਪੜ੍ਹਨ ਦੇ ਵਿੱਚ ਲਾਉਂਦੇ ਹਨ, ਕਿਉਂਕਿ ਤੁਸੀਂ ਜਿੰਨਾ ਜ਼ਿਆਦਾ ਸਿੱਖੋਗੇ ਉਨਾ ਹੀ ਜ਼ਿਆਦਾ ਕਮਾਓਗੇ। ਤੀਸਰਾ ਪੁਆਇੰਟ ਹੈ ਜੀ, ਪੈਸਿਵ ਇਨਕਮ ਸੋਰਸ ਬਣਾਉਣਾ। ਪੈਸਿਵ ਇਨਕਮ ਹੁੰਦੀ ਕੀ ਹੈ ਜੀ? ਪੈਸਿਵ ਇਨਕਮ ਤਾਂ ਵੈਸੇ ਤਾਂ ਆਪਾਂ ਇੱਕ ਵੀਡੀਓ ਬਣਾਤੀ ਹੈ, ਮੈਂ ਫਿਰ ਵੀ ਥੋੜ੍ਹਾ ਦੱਸ ਦਿੰਦਾ ਤੁਹਾਨੂੰ। ਪੈਸਿਵ ਇਨਕਮ ਹੁੰਦੀ ਹੈ ਜਿੱਥੇ ਆਪਾਂ ਮੌਜੂਦ ਨਾ ਹੋਈਏ ਕਿਸੇ ਕੰਮ ਤੇ, ਤਾਂ ਵੀ ਉੱਥੋਂ ਆਪਾਂ ਨੂੰ ਪੈਸੇ ਮਿਲੀ ਜਾਣ। ਇਹ ਸਿਰਫ ਇੱਕ ਵਾਰ ਇਨਵੈਸਟਮੈਂਟ ਦੇ ਤੌਰ ਤੇ ਹੁੰਦੀ ਹੈ ਵੀ ਇੱਕ ਵਾਰ ਇਨਵੈਸਟ ਕਰੋ, ਉਸ ਤੋਂ ਬਾਅਦ ਪੈਸੇ ਆਈ ਜਾਣਗੇ। ਅਮੀਰ ਲੋਕ ਸਿਰਫ ਸੈਲਰੀ ਤੇ ਨਿਰਭਰ ਨਹੀਂ ਰਹਿੰਦੇ, ਉਹ ਇਸ ਤਰ੍ਹਾਂ ਦੀਆਂ ਪੈਸਿਵ ਇਨਕਮ ਬਣਾ ਲੈਂਦੇ ਹਨ ਜਿਹਦੇ ਨਾਲ ਕਿ ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ ਤੇ ਉਹਨਾਂ ਨੂੰ ਘਰ ਬੈਠੇ ਵੀ ਪੈਸੇ ਆਉਂਦੇ ਰਹਿੰਦੇ ਹਨ। ਇਸ ਤਰੀਕੇ ਨਾਲ ਉਹ ਪੈਸੇ ਤੋਂ ਪੈਸਾ ਬਣਾਉਂਦੇ ਹਨ। ਪੁਆਇੰਟ ਨੰਬਰ ਚਾਰ ਹੈ ਜੀ, ਖਰਚਾ ਕਾਬੂ ਰੱਖਣਾ। ਉਹ ਖਰਚੇ ਨੂੰ ਕਾਬੂ ਦੇ ਵਿੱਚ ਰੱਖਦੇ ਹਨ। ਆਮ ਤੌਰ ਤੇ ਆਪਾਂ ਸੋਚਦੇ ਹਾਂ ਕਿ ਜਦੋਂ ਆਪਣੀ ਸੈਲਰੀ ਵਧੂਗੀ ਤਾਂ ਆਪਣੀ ਖੁਸ਼ੀ ਵਧੂਗੀ, ਪਰ ਇਹ ਸੱਚ ਨਹੀਂ ਹੈ। ਜਦੋਂ ਆਪਣਾ ਖਰਚਾ ਘਟਦਾ ਹੈ ਤਾਂ ਆਪਣੀ ਆਜ਼ਾਦੀ ਵੱਧਦੀ ਹੈ, ਤਾਂ ਅਸੀਂ ਫਾਈਨੈਂਸ਼ੀਅਲ ਫਰੀਡਮ ਵੱਲ ਜਾਂਦੇ ਹਾਂ। ਅਮੀਰ ਲੋਕ ਹਰ ਮਹੀਨੇ ਆਪਣਾ ਬਜਟ ਬਣਾ ਕੇ ਚੱਲਦੇ ਹਨ। ਉਹ ਇੱਕ ਬਜਟ ਬਣਾਉਂਦੇ ਹਨ ਕਿ ਆਹ ਮਹੀਨੇ 'ਚ ਅਸੀਂ ਇੰਨਾ ਖਰਚ ਕਰਨਾ ਹੈ ਅਤੇ ਈ ਐਮ I ਤੋਂ ਦੂਰ ਰਹਿੰਦੇ ਹਨ, ਜਿਹਦੇ ਨਾਲ ਕਿ ਉਹ ਕਰਜ਼ੇ ਹੇਠ ਨਹੀਂ ਆਉਂਦੇ। ਦੂਸਰੀ ਗੱਲ ਹੈ ਕਿ ਉਹ ਆਪਣੀ ਇੱਛਾਵਾਂ ਤੇ ਲੋੜਾਂ ਦੇ ਵਿੱਚ ਫਰਕ ਰੱਖਦੇ ਹਨ ਕਿ ਸਾਨੂੰ ਜਿਹੜੀ ਦੀ ਲੋੜ ਹੈ ਉਹੀ ਲੈਂਦੇ ਹਨ, ਇੱਛਾਵਾਂ ਤੇ ਕੰਮ ਘੱਟ ਕਰਦੇ ਹਨ। ਉਸ ਤੋਂ ਬਾਅਦ ਕਿ ਉਹ ਜ਼ਿਆਦਾ ਓਵਰ ਸ਼ਾਪਿੰਗ ਕਰਨ ਤੋਂ ਬਚਦੇ ਹਨ, ਕਿ ਇਸ ਤਰ੍ਹਾਂ ਉਹ ਕਰਜ਼ੇ ਤੋਂ ਮੁਕਤ ਰਹਿੰਦੇ ਹਨ ਤੇ ਉਹਨਾਂ ਨੂੰ ਇੱਕ ਪੈਸਿਵ ਇਨਕਮ ਬਣਾਉਣ 'ਚ ਫਾਇਦਾ ਹੁੰਦਾ ਹੈ। ਐਗਜ਼ਾਮਪਲ ਦੇ ਤੌਰ ਤੇ ਇੱਕ ਬੰਦਾ ਸੱਤਰ ਹਜ਼ਾਰ ਰੁਪਏ ਮਹੀਨੇ ਦਾ ਕਮਾ ਰਿਹਾ, ਪਰ ਉਹ ਮਹੀਨੇ ਦਾ ਦਸ ਹਜ਼ਾਰ ਸੇਵ ਕਰ ਰਿਹਾ ਅਤੇ ਉਸ ਉਹਦੇ ਉਲਟ ਦੂਸਰਾ ਬੰਦਾ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਕਮਾ ਰਿਹਾ ਤੇ ਉਹ ਅੱਠ ਹਜ਼ਾਰ ਰੁਪਏ ਮਹੀਨੇ ਦਾ ਸੇਵ ਕਰ ਰਿਹਾ। ਤਾਂ ਤੁਹਾਡੇ ਤੁਹਾਡੇ ਹਿਸਾਬ ਨਾਲ ਦੋਨਾਂ ਵਿੱਚੋਂ ਕਿਹੜਾ ਵਧੀਆ ਹੋਊਗਾ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਹੜਾ ਵਧੀਆ ਸੇਵਿੰਗ ਕਰ ਰਿਹਾ। ਪੁਆਇੰਟ ਨੰਬਰ ਪੰਜ ਹੈ ਜੀ, ਉਹ ਲੰਮੀ ਸੋਚ ਰੱਖਦੇ ਹਨ।
ਜਿਵੇਂ ਕਿ ਹੁਣ ਉਦਾਹਰਨ ਦੇ ਤੌਰ ਤੇ ਤੁਸੀਂ ਦੇਖੋ, ਅੱਜ ਕਿਸੇ ਬੰਦੇ ਨੇ ਹਜ਼ਾਰ ਰੁਪਏ ਕਮਾਏ, ਉਹ ਕੀ ਕਰਦਾ? ਸ਼ਾਮ ਨੂੰ ਉਹ ਖਾ ਪੀ ਲੈਂਦਾ ਹੈ ਕਿ ਕੁਝ ਖਾਣ ਪੀਣ ਕਰ ਲਿਆ, ਅੱਜ ਵਧੀਆ ਮੁਨਾਫਾ ਹੋ ਗਿਆ। ਪਰ ਅਮੀਰ ਬੰਦਾ ਕੀ ਸੋਚਦਾ? ਅੱਜ ਹਜ਼ਾਰ ਕਮਾ ਲਿਆ ਤੇ ਇਸ ਤੋਂ ਆਪਾਂ ਹੁਣ ਦਸ ਹਜ਼ਾਰ ਕਿਵੇਂ ਬਣਾਈਏ, ਇਸ ਨੂੰ ਅੱਗੇ ਕਿਵੇਂ ਵਧਾਈਏ। ਇਹੀ ਫਰਕ ਹੈ ਸੋਚ ਦਾ ਸਿਰਫ। ਆਪਾਂ ਉਹੀ ਪੈਸੇ ਨੂੰ ਖਾ ਪੀ ਲਿਆ, ਐਸ਼ ਕਰ ਲਈ, ਚਲੋ ਜੀ ਪੈਸੇ ਗਏ। ਉਸ ਤੋਂ ਅਮੀਰ ਬੰਦਾ ਇਹ ਸੋਚਦਾ ਹੈ ਕਿ ਉਹੀ ਉਹ ਪੈਸਿਆਂ ਨੂੰ ਕਿਤੇ ਹੋਰ ਲਾਈਏ ਤਾਂ ਉਹ ਪੈਸੇ ਤੋਂ ਹੋਰ ਪੈਸਾ ਬਣਾਈਏ। ਪੈਸੇ ਤੋਂ ਪੈਸਾ ਬਣਾਉਣਾ ਸਿੱਖਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਮਹੀਨੇ ਦਸ ਹਜ਼ਾਰ ਰੁਪਏ ਇਨਵੈਸਟ ਕਰਦੇ ਹੋ ਮਿਊਚੁਅਲ ਫੰਡ ਦੇ ਵਿੱਚ, ਬਾਰਾਂ ਪਰਸੈਂਟ ਦੇ ਹਿਸਾਬ ਨਾਲ ਦਸ ਸਾਲਾਂ ਦੇ ਵਿੱਚ ਤੁਹਾਡੇ ਕੋਲ ਤੇਈ ਲੱਖ ਰੁਪਏ ਬਣ ਗਿਆ ਹੋਊਗਾ, ਪਰ ਉਹੀ ਵੀਹ ਸਾਲਾਂ ਬਾਅਦ ਤੁਹਾਡੇ ਕੋਲ ਇੱਕ ਕਰੋੜ ਰੁਪਏ ਬਣ ਜਾਊਗਾ ਉਹਦਾ। ਤੁਸੀਂ ਦੇਖੋ, ਇਹ ਕੰਪਾਊਂਡਿੰਗ ਦੀ ਪਾਵਰ ਹੈ, ਉਹ ਇਸ ਤਰ੍ਹਾਂ ਹੀ ਕੰਮ ਕਰਦੇ ਹਨ। ਹੁਣ ਦੱਸੋ ਜੀ, ਤੁਹਾਨੂੰ ਕਿਹੜੀ ਆਦਤ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਆਪਾਂ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।